ਅੱਜ ਅਸੀਂ ਸਿਟੀ ਨੀਡਸ ਤੇ ਤੀਸਰੇ ਦਾਨोत्सव ਦੀ ਅਨਾਉਂਸਮੈਂਟ ਕਰਨ ਲਈ ਸਾਰੇ ਇਕੱਠੇ ਹੋਏ ਆ। ਕੋਈ ਵੀ ਐਸਾ ਮਟੀਰੀਅਲ ਜਿਹੜਾ ਤੁਹਾਡੇ ਕੋਲ ਫालतू ਪਿਆ ਔਰ ਯੂਜ਼ ਨਹੀਂ ਕਰ ਰਹੇ, ਉਹਨੂੰ ਅਸੀਂ ਕਲੈਕਟ ਕਰਦੇ ਆ। ਐਗਰੀਗੇਟ ਕਰਕੇ ਲਿਫਟ ਕਰਕੇ ਅਸੀਂ ਬਾਅਦੋਂ ਉਹਨੂੰ ਗ੍ਰੈਜੂਅਲੀ ਲੋਕਲ ਐਨਜੀਓ ਪਾਰਟਨਰ ਜਿਹੜੇ ਐ, ਉਹਨਾਂ ਦੀ ਜ਼ਰੂਰਤਾਂ ਦੇ ਹਿਸਾਬ ਨਾਲ ਉਹ ਸਮਾਨ ਡਿਸਟ੍ਰੀਬਿਊਟ ਕਰਦੇ ਆ। ਇਸ ਨੰਬਰ ਤੇ ਜਦੋਂ ਤੁਸੀਂ ਕਾਲ ਕਰਦੇ ਹੋ ਤੇ ਵਟਸਐਪ ਚੈੱਕ ਕਰਦੇ ਹੋ, ਤੇ ਤੁਹਾਨੂੰ ਆਪਣਾ ਸ਼ਹਿਰ ਉਹ ਨਜ਼ਦੀਕੀ ਜਿਹੜਾ ਤੁਹਾਡਾ ਕਲੈਕਸ਼ਨ ਸੈਂਟਰ ਹੈ ਉਹਦੀ ਡਿਟੇਲ ਮਿਲ ਜਾਂਦੀ ਹੈ ਲੋਕਾਂ ਨੂੰ ਇੱਕੋ ਅਪੀਲ ਆ ਜੀ ਵੱਧ ਤੋਂ ਵੱਧ ਚੀਜ਼ਾਂ ਦਾ ਦਾਨ ਕਰੋ ਤੁਸੀਂ ਚਾਹੇ ਤੁਹਾਡੇ ਕੋਲ ਜੇ ਤੁਸੀਂ ਕਹੋ ਵੀਓ ਯੂਜ਼ ਨਹੀਂ ਹੋ ਸਕਦੀ ਉਹ ਵੀ ਸਾਨੂੰ ਚੀਜ਼ ਦਾਨ ਦਿਓ ਕਿਉਂਕਿ ਸਾਡੇ ਕੋਲ ਫਟੇ ਪੁਰਾਣੇ ਕੱਪੜਿਆਂ ਤੋਂ ਝੋਲੇ ਬਣਾਉਣ ਵਾਲੇ ਵੀ ਨੇ ਲੁਧਿਆਣਾ ਵਾਸੀਆਂ ਨੂੰ ਇਹ ਖੁਸ਼ੀ ਦੀ ਗੱਲ ਹੋਣੀ ਚਾਹੀਦੀ ਆ ਕਿ ਜਿਹੜਾ ਪਿਛਲੇ 2 ਸਾਲ ਤੱਕ ਇਹ ਆਈਡੀਆ ਸਿਰਫ ਲੁਧਿਆਣੇ ਤੱਕ ਸੀਮਤ ਸੀ ਕਿ ਪੰਜਾਬ ਦੇ 5 ਸ਼ਹਿਰਾਂ ਦੇ ਵਿੱਚ ਨਾਲ ਦੀ ਨਾਲ ਹੋ ਰਿਹਾ। ਨਮਸਕਾਰ ਜੀ ਅੱਜ ਅਸੀਂ ਸਿਟੀ ਨੀਡਸ ਦੇ ਤੀਸਰੇ ਧਾਨ ਉਤਸਵ ਦੀ ਅਨਾਉਂਸਮੈਂਟ ਕਰਨ ਲਈ ਸਾਰੇ ਇਕੱਠੇ ਹੋਏ ਆ। ਤੇ ਸਾਡੇ ਨਾਲ ਇੰਡਸਟਰੀ ਤੋਂ ਕੁਲਾਰ ਸਾਹਿਬ, ਕਾਰਪੋਰੇਸ਼ਨ ਤੋਂ ਸੇਕੋ ਸਾਹਿਬ ਤੇ ਬਾਕੀ ਹੋਰ ਨੁਮਾਇੰਦੇ ਸਾਡੀ ਟੀਮ ਦੇ ਸਾਰੇ ਹੈਗੇ ਆ। ਇਹ ਇੱਕ ਐਸਾ ਉਤਸਵ ਹੈ ਜਿਹਦੇ ਵਿੱਚ ਅਸੀਂ ਸਾਰੇ ਘਰਾਂ ਤੋਂ ਫੈਕਟਰੀਜ਼ ਤੋਂ ਜਾਂ ਸਕੂਲਜ਼ ਤੇ ਕਾਲਜਸ ਤੋਂ ਪੁਰਾਣਾ ਸਮਾਨ ਜਿਹਦੇ ਵਿੱਚ ਕਪੜਾ ਟੌਇਜ਼ ਕਿਤਾਬਾਂ ਗੇਮਸ ਇਲੈਕਟ੍ਰੋਨਿਕਸ ਕੋਈ ਵੀ ਐਸਾ ਮਟੀਰੀਅਲ ਜਿਹੜਾ ਤੁਹਾਡੇ ਕੋਲ ਫालतू ਪਿਆ ਔਰ ਨੂੰ ਯੂਜ਼ ਨਹੀਂ ਕਰ ਰਹੇ ਉਹਨੂੰ ਅਸੀਂ ਕਲੈਕਟ ਕਰਦੇ ਆ ਉਸ ਤੋਂ ਬਾਅਦ ਉਹਨੂੰ ਸੈਗਰੀਗੇਟ ਕਰਕੇ ਲਿਫਟ ਕਰਕੇ ਅਸੀਂ ਬਾਅਦ ਚੋਂ ਉਹਨੂੰ ਗ੍ਰੈਜੂਅਲੀ ਲੋਕਲ ਐਨਜੀਓ ਪਾਰਟਨਰ ਜਿਹੜੇ ਹੈ ਉਹਨਾਂ ਦੀ ਜ਼ਰੂਰਤਾਂ ਦੇ ਹਿਸਾਬ ਨਾਲ ਉਹ ਸਮਾਨ ਡਿਸਟ੍ਰਿਬਿਊਟ ਕਰਦੇ ਆ ਇਹਦੇ ਵਾਸਤੇ ਅਸੀਂ ਸ਼ਹਿਰ ਦੇ ਤਕਰੀਬਨ 40 ਇੰਸਟੀਟਿਊਸ਼ਨਸ ਤੇ ਡਿਫਰੈਂਟ ਕਲੱਬਸ ਔਰ ਇੰਡਸਟਰੀਜ਼ ਦੇ ਨਾਲ ਕਲੈਕਸ਼ਨ ਸੈਂਟਰ ਬਣਾਉਂਦੇ ਆ ਜਿੱਥੇ ਲੋਕ ਜਾ ਕੇ 2 ਤੋਂ ਲੈ ਕੇ 8 ਤਰੀਕ ਤੱਕਰ ਆਪਣਾ ਮਟੀਰੀਅਲ ਡੋਨੇਟ ਕਰ ਦਿੰਦੇ ਨੇ ਉਸ ਤੋਂ ਬਾਅਦ 9 ਤੋਂ ਅਨਵਰਡ ਅਸੀਂ ਉਹ ਸਾਰਾ ਮਟੀਰੀਅਲ ਲਿਫਟ ਕਰਕੇ ਇੰਡੋਰ ਸਟੇਡੀਅਮ ਲੈ ਕੇ ਆਨੇ ਆ ਜਿੱਥੇ ਉਹਨੂੰ ਸੈਗਰੀਗੇਟ ਕੀਤਾ ਜਾਂਦਾ ਹੈ ਔਰ ਮਾਰਸ਼ਲਿਟੀ ਦੀ ਟੀਮ ਉਹਨੂੰ ਫਿਰ ਇੱਕ ਡਿਸਪਲੇ ਦੇ ਤੌਰ ਤੇ ਲਗਾਉਂਦੀ ਹੈ ਔਰ ਅੱਜ ਕੀ ਅਸੀਂ 21 ਔਰ 22 ਅਕਤੂਬਰ ਨੂੰ ਇੱਕ ਕਾਰਨੀਵਲ ਲਗਾਉਣ ਜਾ ਰਹੇ ਆ ਵੱਡਾ ਮੇਲਾ ਲਗਾਉਣ ਜਾ ਰਹੇ ਆ ਡਿਸਪਲੇ ਦੇ ਨਾਲ ਨਾਲ ਬਹੁਤ ਸਾਰੇ ਐਨ ਜੀਓਜ਼ ਐਸੇ ਆਣਗੇ ਜਿਹੜੇ ਕਿ এনवायरमेंट 'ਚ ਕੰਮ ਕਰਦੇ ਆ ਔਰ ਉਹ ਐਨਵਾਇਰਨਮੈਂਟਲ ਪ੍ਰੋਡਕਟਸ ਨੂੰ ਉੱਥੇ ਡਿਸਪਲੇ ਕਰਨਗੇ ਲੁਧਿਆਣੇ ਤੋਂ ਇਲਾਵਾ ਇਹ ਜਿਹੜਾ ਪ੍ਰੋਗਰਾਮ ਹੈ ਐਤਕੀ ਜਲੰਧਰ ਅੰਮ੍ਰਿਤਸਰ ਰੋਪੜ ਮੋਹਾਲੀ ਚੰਡੀਗੜ੍ਹ ਪੰਚਕੁਲਾ ਤੇ ਦਿੱਲੀ ਦੇ ਵਿੱਚ ਵੀ ਕਰਾਇਆ ਜਾ ਰਿਹਾ ਹੈ ਔਰ ਖਾਸ ਤੌਰ ਤੇ ਮੈਂਸ਼ਨ ਕਰਨ ਦਾ ਮਤਲਬ ਇਹ ਹੈ ਕਿ ਇਹ ਸਾਡੇ ਵੌਲੰਟੀਅਰ ਜਿਹੜੇ 700 800 ਵੌਲੰਟੀਅਰ ਸਾਡੇ ਨਾਲ ਜੁੜੇ ਇਸ ਪ੍ਰੋਗਰਾਮ 'ਚ ਉਹਨਾਂ ਨੂੰ ਯੂਨੀਸੇਫ ਵੱਲੋਂ ਔਰ ਮਿਨਿਸਟਰੀ ਆਫ এনवायरमेंट ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਏਗਾ ਤੇ ਜਿਹੜੇ ਲੁਧਿਆਣੇ ਦੇ ਵੌਲੰਟੀਅਰਸ ਹੋਣਗੇ ਉਹਨਾਂ ਨੂੰ ਇਨ ਐਡੀਸ਼ਨ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਏਗਾ ਸੋ ਇਹ ਇੱਕ ਬਰੀਫ ਸੀਗਾ ਔਰ ਇਹਦੇ ਵਾਸਤੇ ਜਿਹੜਾ ਮੇਨ ਹੈ ਕਿਉਂਕਿ 150 ਦੇ ਕਰੀਬ ਕਲੈਕਸ਼ਨ ਸੈਂਟਰਸ ਹੈ ਇੱਕ ਅਸੀਂ ਫੋਨ ਨੰਬਰ ਐਡਵਰਟਾਈਜ਼ ਕਰਦੇ ਆ ਹਰ ਜਗ੍ਹਾ ਤੇ ਇਸ ਨੰਬਰ ਤੇ ਜਦੋਂ ਅਸੀਂ ਕਾਲ ਕਰਦੇ ਹੋ ਤੇ ਵਟਸਐਪ ਚੈੱਕ ਕਰਦੇ ਹੋ ਤੇ ਤੁਹਾਨੂੰ ਆਪਣਾ ਸ਼ਹਿਰ ਔਰ ਨਜ਼ਦੀਕੀ ਜਿਹੜਾ ਤੁਹਾਡਾ ਕਲੈਕਸ਼ਨ ਸੈਂਟਰ ਹੈ ਉਹਦੀ ਡਿਟੇਲ ਮਿਲ ਜਾਂਦੀ ਹੈ ਸੋ ਆਟੋਮੈਟਿਕਲੀ ਤੁਸੀਂ ਉੱਥੇ ਜਾ ਕੇ ਆਪਣਾ ਸਮਾਨ ਡਿਲੀਵਰ ਕਰ ਸਕਦੇ ਹੋ ਸੋ ਇਹ ਇੱਕ ਐਸਾ ਸਮਾਗਮ ਹੈ ਜਿਸ ਦੇ ਨਾਲ ਅਸੀਂ ਰਿਡਿਊਸ ਰੀਯੂਜ਼ ਰੀਸਾਈਕਲ ਨੂੰ ਪ੍ਰੋਮੋਟ ਕਰਦੇ ਆ ਫਿਲਾਂਥਰੋਪੀ ਵੋਲੰਟਰੀਜ਼ਮ ਔਰ ਦਾਨ ਨੂੰ ਔਰ ਆਪਸੀ ਸਹਿਯੋਗ ਨੂੰ ਆਪਸੀ ਭਾਈਚਾਰੇ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਆ ਸੋ ਇਹ ਬੇਸਿਕ ਅਨਾਉਂਸਮੈਂਟ ਵਾਸਤੇ ਅੱਜ ਸਾਰੇ ਅਸੀਂ ਇਕੱਠੇ ਹੋਏ ਨੇ ਸਿਟੀ ਨੀਡਸ ਵੱਲੋਂ ਮਿਊਸਪਲ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਜਿਹੜਾ ਤੀਸਰਾ ਦਾਨ ਉਤਸਵ ਆ ਉਹਦੀ ਅਨਾਉਂਸਮੈਂਟ ਕੀਤੀ ਗਈ ਆ ਪਿਛਲੇ ਵੀ ਦੋਨੋਂ ਜਿਹੜੇ ਦਾਨ ਉਤਸਵ ਸੀਗੇ ਬੜੇ ਸਕਸੈਸਫੁਲ ਗਏ ਕਿਉਂਕਿ ਜਿਸ ਕਨਸੈਪਟ ਦੇ ਉੱਤੇ ਸਿਟੀ ਨੀਡਸ ਕੰਮ ਕਰ ਰਹੀ ਆ ਰੀਯੂਜ਼ ਰੀਸਾਈਕਲ ਤੇ ਦੋਨੋਂ ਚੀਜ਼ਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਨੇ ਕਿਉਂਕਿ ਕਈ ਚੀਜ਼ਾਂ ਸਾਡੇ ਕੋਲੇ ਘਰਾਂ ਦੇ ਵਿੱਚ ਪਈਆਂ ਰਹਿ ਜਾਂਦੀਆਂ ਪਰ ਅਸੀਂ ਉਹਨੂੰ ਯੂਜ਼ ਨਹੀਂ ਕਰਦੇ ਹੈਗੇ ਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਅੰਤ ਦੇ ਵਿੱਚ ਖਰਾਬ ਹੋ ਜਾਂਦੀਆਂ ਨੇ ਪਰ ਉਹ ਅਗਰ ਰਾਈਟ ਟਾਈਮ ਦੇ ਉੱਤੇ ਰਾਈਟ ਪਲੇਸ ਪਲੇਸਮੈਂਟ ਹੋ ਜਵੇ ਉਹਦੀ ਤਾਂ ਇੱਕ ਇਹ ਨੀਡੀ ਪੀਪਲਜ਼ ਵਾਸਤੇ ਬਹੁਤ ਵੱਡੀ ਗਿਫਟ ਦਾ ਕੰਮ ਕਰਦੀ ਆ ਸੋ ਮੈਂ ਜਿੱਥੇ ਸਿਟੀ ਨੀਡਸ ਨੂੰ ਮਾਰਕਾਂ ਦਿੰਦਾ ਉਹ ਉੱਥੇ ਸਾਡੇ ਕਮਿਸ਼ਨਰ ਜ਼ੋਨਲ ਕਮਿਸ਼ਨਰ ਸੇਕੋਜ਼ਾ ਦਾ ਇਹ ਨਵਾਂ ਇਨੀਸ਼ੀਏਟਿਵ ਸੀਗਾ ਸਿਟੀ ਨੀਡਸ ਦੇ ਨਾਲ ਉਹਨਾਂ ਨੂੰ ਵੀ ਮਬਰਕਬਾਦ ਦਿੰਨਾ ਵਾ ਕਿ ਕਾਰਪੋਰੇਸ਼ਨ ਨੇ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਤਾਂ ਕਿ ਜ਼ਰੂਰਤਮੰਦ ਲੋਕਾਂ ਕੋਲੇ ਜਿਹੜੀ ਚੀਜ਼ ਆ ਉਹ ਉਹਦੀ ਪਲੇਸਮੈਂਟ ਹੋ ਸਕੇ ਉਹਨਾਂ ਕੋਲ ਪਹੁੰਚ ਸਕੇ ਤੇ ਜਿਹੜਾ ਹੈਗਾ ਵਾ ਉਹ ਆਪਣਾ ਉਹਦੇ ਨਾਲ ਗੁਜ਼ਾਰਾ ਕਰ ਸਕਣ ਬਹੁਤ ਬਹੁਤ ਧੰਨਵਾਦ। ਫੇਰ ਇੱਕ ਵਾਰ ਇਸ ਸਾਲ ਦੇ ਵਿੱਚ ਇੱਕ ਬੇਨਤੀ ਲੈ ਕੇ ਲੁਧਿਆਣਾ ਵਾਸੀਆਂ ਦੇ ਪੂਰੇ ਆਹੇ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਦੋ ਦਾਨ ਉਤਸਵ ਨੂੰ ਸਾਨੂੰ ਕਾਮਯਾਬੀ ਬਖਸ਼ੀ ਹੈ ਸਾਡੇ ਨਾਲ ਸਹਿਯੋਗ ਕੀਤਾ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵਾਰ ਵੀ ਲੁਧਿਆਣਾ ਸਾਨੂੰ ਬਹੁਤ ਸਹਿਯੋਗ ਦੇਗਾ ਤੇ ਖੁੱਲ ਕੇ ਦਾਨ ਕਰੇਗਾ ਜਿਸ ਤਰ੍ਹਾਂ ਮੈਂ ਇੱਕ ਕਹੋਟ ਕੀਤਾ ਕਿ ਤੁਹਾਡਾ ਦਾਨ ਕਿਸੇ ਦੀ ਮੁਸਕਾਨ ਜੋ ਤੁਸੀਂ ਦਾਨ ਕਰੋਗੇ ਕਿਉਂਕਿ ਕਈ ਵਾਰ ਆਪਣੇ ਘਰਾਂ ਦੇ ਵਿੱਚ ਇਹ ਗੀਆਂ ਚੀਜ਼ਾਂ ਹੁੰਦੀਆਂ ਨੇ ਜਿੱਦਾਂ ਵਿਜਨ ਸਾਹਿਬ ਨੇ ਦੱਸਿਆ ਕਿ ਕੱਪੜੇ ਬੱਚਿਆਂ ਦੇ ਟੌイズ ਜਿਵੇਂ ਜਿਵੇਂ ਬੱਚੇ ਵੱਡੇ ਹੋ ਜਾਂਦੇ ਆ ਉਹਨਾਂ ਦੇ ਕੱਪੜੇ ਪਈ ਰਹਿੰਦੇ ਆ ਘਟਾਉਣੇ ਪਈ ਰਹਿੰਦੇ ਆ ਕਿਤਾਬਾਂ ਪਈਆਂ ਰਹਿੰਦੀਆਂ ਬੱਚੇ ਅਗਲੀ ਕਲਾਸ ਚਲੇ ਗਏ ਕਈ ਚੀਜ਼ਾਂ ਇਦਾਂ ਦੀਆਂ ਹੋਰ ਨੇ ਜੁਟੈਂਸਿਲਸ ਨੇ ਤੁਸੀਂ ਨਵੇਂ ਲੈ ਆਂਦੇ ਪੁਰਾਣੇ ਕੱਪੜੇ ਯੂਜ਼ ਹੋਣੇ ਬੰਦ ਹੋ ਗਏ ਕਿਉਂਕਿ ਜਦੋਂ ਉਹ ਚੀਜ਼ ਤੁਸੀਂ ਕਿਸੇ ਦਾਨ ਸਾਨੂੰ ਦਾਨ ਕਰਦੇ ਹੋ ਵੀ ਅਸੀਂ ਕਿਸੇ ਲੋੜਵੰਦ ਤੱਕ ਪਹੁੰਚਾਉਨੇ ਆ ਤਾਂ ਜਿਹੜਾ ਬੰਦਾ ਉਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ ਉਹਦੇ ਕੋਲ ਜਦੋਂ ਉਹ ਚੀਜ਼ ਪਹੁੰਚਦੀ ਆ ਤਾਂ ਜਿਹੜੀ ਉਹਨੂੰ ਮੁਸਕਾਨ ਮਿਲਦੀ ਆ ਜਿਹੜੀ ਉਹਨੂੰ ਖੁਸ਼ੀ ਮਿਲਦੀ ਆ ਉਹਦਾ ਦੇਣ ਕੋਈ ਨਹੀਂ ਦੇ ਸਕਦਾ ਤੇ ਇਹ ਇੱਕ ਬਹੁਤ ਵੱਡੀ ਚੀਜ਼ ਆ ਇਸ ਵਾਰ ਸਾਡੇ ਨਾਲ ਸਿਟੀ ਨੀਡਸ ਕਾਰਪੋਰੇਸ਼ਨ ਦੇ ਨਾਲ ਫਿੱਕੀ ਤੋਂ ਕੋਲਾਰ ਸਾਹਿਬ ਹਣੀ ਨਾਲ ਜੁੜੇ ਨੇ ਇੰਡਸਟਰੀ ਆ ਯੂਸੀਪੀਐਮ ਐ ਸਾਡੇ ਨਾਲ ਜੁੜਿਆ ਹੈ ਉਸ ਤੋਂ ਇਲਾਵਾ ਐਨ ਜੀਓਜ਼ ਦੇ ਤੌਰ ਤੇ ਐਕਟਿਵ ਮਤੂ ਹਰਲੀਨ ਜੀ ਫਿਲਾਂਥੈਲੋਪੀ ਕਲੱਬ ਤੋਂ ਅਨੂ ਮੈਡਮ ਲਕੀ ਜੀ ਤੇ ਕਰਨਲ ਸਾਹਿਬ ਨੇ ਅਦਨੋਪ੍ਰੀਤ ਪ੍ਰੀਤ मैम ਨੇ ਇਸ ਤੋਂ ਇਲਾਵਾ ਸਾਡੇ ਨਾਲ ਐਡਕੀ 40 ਸਕੂਲ ਕਾਲਜ ਨੇ ਔਰ ਜਿਹੜੇ ਐਡਕੀ ਸਾਡੇ ਕਲੈਕਸ਼ਨ ਸੈਂਟਰ ਵੀ ਨੇ ਉਹ ਵੀ ਮੈਕਸਿਮਮ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਨਾਲ ਸ਼ਹਿਰ ਦੇ ਜਿਹੜੇ ਚਾਰ ਪ੍ਰੋਮੀਨੈਂਟ ਕਲੱਬ ਨੇ ਉਹ ਵੀ ਸਾਡੇ ਨਾਲ ਜੁੜੇ ਤੇ ਇਸ ਤੋਂ ਇਲਾਵਾ ਇੱਕ ਲੁਧਿਆਣਾ ਵਾਸੀਆਂ ਨੂੰ ਇਹ ਖੁਸ਼ੀ ਦੀ ਗੱਲ ਹੋਣੀ ਚਾਹੀਦੀ ਆ ਕਿ ਜਿਹੜਾ ਪਿਛਲੇ 2 ਸਾਲ ਤੱਕ ਇਹ ਆਈਡੀਆ ਸਿਰਫ ਲੁਧਿਆਣੇ ਤੱਕ ਸੀਮਤ ਸੀ ਐਤ ਕੀ ਦਿਵਾਨ ਸਾਹਿਬ ਦੀ ਮਿਹਨਤ ਦੇ ਨਾਲ ਪੰਦੀ ਸਾਹਿਬ ਦੀ ਮਿਹਨਤ ਦੇ ਨਾਲ ਇਹ ਪੰਜਾਬ ਦੇ 5 ਸ਼ਹਿਰਾਂ ਦੇ ਵਿੱਚ ਨਾਲ ਦੀ ਨਾਲ ਹੋ ਰਿਹਾ ਹੈ ਅੰਮ੍ਰਿਤਸਰ ਜਲੰਧਰ ਮੁਹਾਲੀ ਲੋਪੜ ਲੁਧਿਆਣਾ ਤੇ ਪ੍ਰਮਾਤਮਾ ਸੁੱਖ ਰੱਖੇ ਅਗਲੀ ਵਾਰ ਅਸੀਂ ਇਹਨੂੰ ਪੰਜਾਬ ਦੇ ਉਮੀਦ ਕਰਦੇ ਆਂ ਕਿ ਸਾਰੇ ਸ਼ਹਿਰਾਂ ਚ ਲੈ ਕੇ ਜਾਵਾਂਗੇ ਇੱਕ ਪੰਜਾਬ ਦਾ ਮੇਲਾ ਬਣੂਗਾ ਤੇ ਮੈਂ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਪੀਰ ਕਰਦਾ ਕਿ ਇਸ ਦਾਨ ਉਤਸਵ ਦੇ ਵਿੱਚ ਵੱਧ ਚੜ ਕੇ ਸਹਿਯੋਗ ਕਰੋ ਨਗਰ ਨਿਗਮ ਦਾ ਸਿਟੀ ਨੀਡਸ ਦਾ ਤੇ ਹੋਰ ਜਿਹੜੇ ਸਾਡੇ ਨਾਲ ਐਨਜੀਓ ਜੁੜੇ ਨੇ ਉਹ ਸਾਰੇ ਵੇਟ ਕਰ ਰਹੇ ਨੇ ਕਿ ਤੁਸੀਂ ਖੁੱਲ੍ਹ ਦਿਲ ਨਾਲ ਦਾਨ ਕਰੋਗੇ ਤੇ ਤੁਹਾਡਾ ਕੀਤਾ ਦਾਨ ਅਸੀਂ ਲੋੜਵੰਦਾ ਤੱਕ ਪਹੁੰਚਾਵਾਂਗੇ ਥੈਂਕ ਯੂ ਕੀ ਸਰ ਲੋਕਾਂ ਨੂੰ ਕੀ ਫੀਲ ਕਰਨਾ ਚਾਹੀਦਾ ਲੋਕਾਂ ਨੂੰ ਇੱਕੋ ਅਪੀਲ ਆ ਜੀ ਵੱਧ ਤੋਂ ਵੱਧ ਚੀਜ਼ਾਂ ਦਾ ਦਾਨ ਕਰੋ ਤੁਸੀਂ ਚਾਹੇ ਤੁਹਾਡੇ ਕੋਲ ਜੇ ਤੁਸੀਂ ਕਹੋ ਉਹ ਯੂਜ਼ ਨਹੀਂ ਹੋ ਸਕਦੀ ਉਹ ਵੀ ਸਾਨੂੰ ਚੀਜ਼ ਦਾਨ ਦਿਓ ਕਿਉਂਕਿ ਸਾਡੇ ਕੋਲ ਫਟੇ ਪੁਰਾਣੇ ਕੱਪੜਿਆਂ ਤੋਂ ਝੋਲੇ ਬਣਾਉਣ ਵਾਲੇ ਵੀ ਨੇ ਉਹਨਾਂ ਨੂੰ ਰੀਯੂਜ਼ ਕਰਨ ਵਾਲੇ ਵੀ ਨੇ ਬੇਸਿਕਲੀ ਸਾਡਾ ਕੰਮ ਹੀ ਰੀਯੂਜ਼ ਰੀਸਾਈਕਲ ਐਂਡ ਰਿਡਿਊਸ ਦਾ ਹੈ ਨੰਬਰ ਵੀ ਜਾਰੀ ਕੀਤਾ ਗਿਆ ਹੈ ਨੰਬਰ 787777 70803 ਇਹ ਨੰਬਰ ਜਾਰੀ ਕੀਤਾ ਜਾ ਰਿਹਾ ਸਾਡੇ ਵੱਲੋਂ ਇਹ ਤੇ ਤੁਸੀਂ ਕਾਲ ਕਰੋ ਤੁਹਾਨੂੰ WhatsApp ਤੇ ਮੈਸੇਜ ਆ ਜਾਏਗਾ ਉੱਥੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਨੇੜੇ ਕਿਹੜਾ ਕਲੈਕਸ਼ਨ ਸੈਂਟਰ ਆ ਤੁਸੀਂ ਸਮਾਨ ਉੱਥੇ ਦੇ ਸਕਦੇ ਹੋ ਉਹਦੋਂ ਅੱਗੇ ਜ਼ਿੰਮੇਵਾਰੀ ਸਾਡੀ ਹੈ ਸਰ ਡਿਸਟ੍ਰੀਬਿਊਟ ਕਿੱਥੇ ਕੀਤਾ ਜਾਏਗਾ ਇਹਨੀ ਥੀਂ ਕੀਤਾ ਇਹ ਡਿਸਟ੍ਰੀਬਿਊਟ 22 23 ਤਰੀਕ ਨੂੰ ਅਸੀਂ ਇੰਡੋਰ ਸਟੇਡੀਅਮ 'ਚ ਮੇਰੇ ਕਰਦੇ ਦਾ ਦੁਆਸਣ ਦੇ ਸਭੀ ਕਾਰਨੀਵਲ ਲਾਵਾਂਗੇ ਉੱਥੇ ਸਬੰਧਤ ਜਿਹੜੀ ਐਨ ਜੀਓਜ਼ ਨੂੰ ਜੋ ਚਾਹੀਦਾ ਉਥੋਂ ਉਹਨਾਂ ਤੋਂ ਉਹਨਾਂ ਨੂੰ ਦਿੱਤਾ ਜਾਊਗਾ ਉਸ ਤੋਂ ਇਲਾਵਾ ਦਵਾਨ ਸਾਹਿਬ ਨੇ ਇੱਕ ਨਵਾਂ ਇੰਡੀਆ ਕਾਰਪੋਰੇਸ਼ਨ ਨਾਲ ਸ਼ੇਅਰ ਕਰਕੇ ਦਿੱਤਾ ਕਿ ਅਸੀਂ ਜਿਹੜੇ ਸਾਡੇ ਐਮਆਰਐਫ ਸੈਂਟਰ ਬਣੇ ਹੋਏ ਨੇ ਕਾਰਪੋਰੇਸ਼ਨ ਦੇ ਇਹ ਜਿਹੜਾ ਸਮਾਨ ਸਾਡੇ ਕੋਲ ਹੋਊਗਾ ਉਥੇ ਹਰ ਮਹੀਨੇ ਇੱਕ ਦਿਨ ਡੋਨੇਟ ਕੀਤਾ ਜਾਇਆ ਕਰੂਗਾ ਗ੍ਰੀਨ ਲੋਕਾਂ